ਤੋ ਸਾਰੇ ਕੀ ਚੀਜ਼ ਨੂੰ ਉਠਾਵਾਂਗੇ ਉਹ ਕਿ ਅਸੀਂ ਲੋਕਾਂ ਦੇ ਨਮਾਇਨੇ ਹਾਂ ਬਾਕੀ ਪਹਿਲੀ ਵਾਰੀ ਹੋਇਆ ਵੀ ਜਿਹੜੇ ਸਰਕਾਰ ਦੇ ਐਮਐਲਏ ਉਹੀ ਸਰਕਾਰ ਤੋਂ ਵੀ ਪੁੱਛ ਲੈਂਦੇ ਆ ਕਿ ਭਾਈ ਇਹ ਸਾਡਾ ਕੰਮ ਕਿਉਂ ਨਹੀਂ ਹੋਇਆ ਤੋ ਸਾਰੇ ਹੀ ਮੁੱਦੇ ਨੇ ਜਿਹੜੇ ਸੈਸ਼ਨ 'ਚ ਇੱਕ ਮੁੱਦਾ ਚੱਕਿਆ ਸੀ ਫਰੀਦਕੋਟ ਦੇ ਅੰਦਰ ਸਰਕਾਰੀ ਹਸਪਤਾਲ 'ਚ ਦਵਾਈਆਂ ਦਾ ਮੁੱਦਾ ਉਹ ਹੋ ਗਿਆ ਕਿ ਨਹੀਂ ਹੋਇਆ ਦੇਖੋ ਕਾਫੀ ਹੱਦ ਤੱਕ ਉਹ ਹੱਲ ਹੋ ਗਿਆ ਤਕਰੀਬਨ ਜਿੰਨੇ ਸਾਡੇ ਕੋਲੇ ਪੇਸ਼ੈਂਟ ਦਾਖਲ ਹੈ ਅਸੀਂ ਸਾਰਿਆਂ ਨੂੰ 100% ਦਵਾਈ ਦੇ ਰਹੇ ਹਾਂ ਹੁਣ ਅਸੀਂ ਇਸ ਗੱਲ ਤੇ ਵੀ ਲੱਗੇ ਹੋਏ ਆਂ ਅਸੀਂ ਆਪਦੀ ਉੱਥੇ ਹਸਪਤਾਲ ਉਹ ਸਾਡੇ ਲੈਵਲ ਤੇ ਕਰਨ ਵਾਲਾ ਕੰਮ ਅਸੀਂ ਕਰ ਰਹੇ ਹਾਂ ਅਸੀਂ ਆਪਦੀ ਉੱਥੇ ਫਾਰਮੇਸੀ ਖੋਲ ਰਹੇ ਹਾਂ ਜਿਹੜੀ ਸਾਡੇ ਕੋਲ OBT ਦਾ ਆਪਣਾ ਜਿਹੜਾ ਸਾਡੇ ਕੋਲ ਦਿੱਲੀ ਆਉਣ ਵਾਲਾ ਪੇਸ਼ੈਂਟ ਹੈ ਉਹ ਪੇਸ਼ੈਂਟ ਵਾਸਤੇ ਵੀ ਅਸੀਂ ਦਵਾਈ ਦਾ ਪ੍ਰਬੰਧਨ ਤਰੋ ਕਰ ਰਹੇ ਹਾਂ ਤਾਂ ਕਿ ਜਿਹੜਾ ਹੈ ਕਿਉਂਕਿ ਮੈਡੀਕਲ ਕਾਲਜ ਤੇ ਪਤ ਜਿਹੜੀਆਂ ਉਹ ਦਾਖਲ ਪੇਸ਼ੈਂਟਾਂ ਨੂੰ ਸਾਰੀਆਂ ਦਵਾਈ ਦਿੱਤੀ ਜਾਂਦੀ ਔਰ ਅਸੀਂ ਜਿਹੜਾ ਪੇਸ਼ੈਂਟ ਸਾਡੇ ਕੋਲੇ ਦਿੱਲੀ ਆਉਂਦਾ ਉਹਨਾਂ ਨੂੰ ਵੀ ਅਸੀਂ ਦਵਾਈ ਅੰਦਰ ਦੇ ਸਕੀ। ਅਸੀਂ ਪਿਛਲੀ ਵਾਰ ਨਾ ਕਾਫੀ ਜ਼ੋਰ-ਸ਼ੋਰ ਨਾਲ ਕਿਉਂਕਿ ਦਵਾਈਆਂ ਦਾ ਮੁੱਦਾ ਚੱਕਿਆ ਸੀ ਔਰ ਉਸ ਸਮੇਂ ਹੈਲਥ ਮੰਤਰੀ ਨੇ ਕਿਹਾ ਸੀ ਕਿ ਇਹ ਕੰਮ ਕਰਕੇ ਦੇਵਾਂਗੇ। ਹਾਂ ਜੀ ਨਹੀਂ ਹੋ ਗਿਆ ਜੀ ਹੋ ਗਿਆ। ਵੱਡੇ ਪੱਤਰ ਤੇ ਹੋਇਆ। ਜਿਹੜੀਆਂ ਦਵਾਈਆਂ ਕਿਤੇ ਵੀ ਪੰਜਾਬ ਚ ਕਿਸੇ ਹਸਪਤਾਲ ਚ ਨਹੀਂ ਮਿਲਦੀਆਂ ਉਹ ਸਾਡੇ ਉੱਥੇ ਮਿਲਦੀਆਂ। ਤਾਂ ਹੱਲ ਮਸਲਾ ਹੋ ਗਿਆ। ਹਾਂ ਜੀ। ਅੱਜ ਕਿਹੜਾ ਨਵਾਂ ਮੁੱਦਾ ਚੱਕ ਰਿਆ ਫਿਰ? ਦੇਖੋ ਕਾਫੀ ਮੁੱਦੇ ਤਾਂ ਨਵੇਂ ਆਉਂਦੇ ਰਹਿੰਦੇ ਜਦੋਂ ਤੱਕ ਸਰਕਾਰ ਮੁੱਦੇ ਰਹਿਣ ਸਾਡੇ ਪੁਲਾ ਕੁਝ ਪੁਲ ਬਣਾਉਣ ਦੇ ਮੁੱਦੇ ਚੱਲੀ ਜਾਂਦੇ। ਉਹ ਮੁੱਦੇ ਚੱਲਦੇ ਰਹਿਣਗੇ ਤੇ ਜਿਹੜੇ ਕਾਫੀ ਅਸੀਂ ਮੁੱਦੇ ਹੱਲ ਕਰਨ 'ਚ ਵੀ ਕਾਮਯਾਬ ਹੋਏ ਆ। ਸਾਡਾ ਬੀਐਸਏ ਐਗਰੀਕਲਚਰ ਦਾ ਮੁੱਦਾ ਸੀ ਉਹ ਵੀ ਸਾਡਾ ਹੱਲ ਹੋ ਗਿਆ। ਹੋਰ ਵੀ ਨਵੇਂ ਜਿਹੜੇ ਪਿਛਲੇ ਦਿਨੀ ਆਸਟ੍ਰੇਲੀਆ ਤੋਂ ਇੱਕ ਡੈਲੀਗੇਟ ਆਇਆ ਸੀਗਾ ਸਾਡੇ ਔਰ ਮੈਂ ਇਸ ਗੱਲ ਨੂੰ ਦੱਸਣ 'ਚ ਮਾਣ ਮਹਿਸੂਸ ਕਰਦਾ ਕਿ ਇੰਡੀਆ ਦੇ ਵਿੱਚ ਸਾਡਾ ਜਿਹੜਾ ਦੂਜਾ ਸ਼ਹਿਰ ਹੋਊਗਾ ਆਸਟ੍ਰੇਲੀਆ ਨਾਲ ਸਿਸਟਰ ਸਿਟੀ ਪ੍ਰੋਜੈਕਟ ਦੇ ਤਹਿਤ ਜਿਹੜਾ ਉਹ ਸਮਝੌਤੇ ਕਰੂਗਾ ਉਹਨਾਂ ਦੀ ਟੀਮ ਆ ਕੇ ਗਈ ਹੈ ਅਸੀਂ ਬਹੁਤ ਕੁਝ ਆਪਣਾ ਦਿਖਾਇਆ ਕਿਉਂਕਿ ਐਜੂਕੇਸ਼ਨ ਪੱਖ ਤੋਂ ਫਰੀਦਕੋਟ ਸ਼ਹਿਰ ਤਕਰੀਬਨ ਪੰਜਾਬ ਦੇ ਵੱਡੇ ਸ਼ਹਿਰਾਂ ਚੋਂ ਦਾਸਤੀ ਸ਼ਹਿਰਾ ਤੋਂ ਨਾ ਪਰ ਕੋਈ ਵੀ ਟੂਰਿਸਟ ਹੱਬ ਦੀ ਤੌਰ ਤੇ ਨਹੀਂ ਹਲੇ ਤੇ ਅਸੀਂ ਵਿਕਸਿਤ ਕਰ ਰਹੇ ਹਾਂ ਜੀ ਅਸੀਂ ਜਿਹੜੀਆਂ ਸਾਡੇ ਕੋਲੇ ਪੁਰਾਣੀਆਂ ਸਾਡਾ ਕਿਲਾ ਫਰੀਦਕੋਟ ਦਾ ਉਹ ਪਿਛਲੇ ਸਮੇਂ ਦਰਾਂ ਸਟੇਟ ਨੂੰ ਵੀ ਲਿਖਿਆ ਹੋਇਆ ਕਿ ਉਹਨੂੰ ਦਿਖਾਇਆ ਜਾਵੇ ਕਿਉਂਕਿ ਸਾਡਾ ਜਿਹੜਾ ਕਿਲਾ ਹੈ ਉੜੂ ਪਰਚਾਰਿਆ ਨਹੀਂ ਗਿਆ ਰਾਜਸਥਾਨ ਦੇ ਕਿਲਿਆਂ ਨਾਲ ਸੁੰਦਰ ਸਾਦਾ ਆਪਣੀ ਰਿਪੋਰਟ ਦਾ ਕਿਲਾ ਸਾਡੀਆਂ ਕਚਹਿਰੀਆਂ ਫਰੀਦਕੋਟ ਦੀਆਂ ਏਸ਼ੀਆ ਦੀਆਂ ਬੈਸਟ ਕਚਹਿਰੀਆਂ ਘੰਟਾ ਘੜਾ ਜਿਹੜਾ ਸਾਡਾ ਦੇਖਣ ਵਾਲੀ ਚੀਜ਼ ਹੈ ਰਾਜ ਮਹਿਲ ਦੇਖਣ ਵਾਲਾ ਹੋਰ ਬਹੁਤ ਸਾਰੀਆਂ ਤੀਜਾਂ ਬਰਾਸਤੀ ਹੈ ਬਾਬਾ ਫਰੀਦ ਜੀ ਦਾ ਇਤਿਹਾਸ ਹੈ ਔਰ ਪੰਜਾਬ ਦੇ ਵਿੱਚ 800 ਸਾਲ ਜਿਹਦਾ ਕਿਸੇ ਵੀ ਸ਼ਹਿਰ ਦਾ ਇਤਿਹਾਸ ਨਹੀਂ ਹੈ ਤੁਸੀਂ ਦੇਖੋਗੇ ਕੁਝ ਕੁ ਸ਼ਹਿਰਾਂ ਨੂੰ ਛੱਡ ਕੇ ਫਰੀਦਕੋਟ ਜਿਹੜਾ ਸ਼ਹਿਰ ਹੈ ਉਹਦਾ ਪਿਸ਼ੋਕੜਾ ਜਿਹੜਾ 800 ਸਾਲ ਪੁਰਾਣਾ ਸੋ ਇਹ ਗੱਲਾਂ ਅਸੀਂ ਲੋਕਾਂ ਦੇ ਵਿੱਚ ਪ੍ਰਚਾਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਲੋਕ ਆ ਵੀ ਰਹੇ ਆ ਦੇਖਦੇ ਸਾਲ ਜਿਹੜੇ ਨੇ ਉਹ ਅੱਜ ਚੰਡੀਗੜ੍ਹ ਦੇ ਦਫਤਰ ਚ ਆ ਕੇ ਬੈਗੇ ਨੇ ਕਹਿੰਦੇ ਕਿ 2 ਵਜੇ ਮੈmber ਡਰ ਜਿਹੜਾ ਉਹ ਇਖਲਾਸ ਤੋਂ ਆ ਚੱਕ ਦੇਣਾ ਚਾਹੁੰਦੇ ਨੇ ਕਿੰਨਾ ਦੇਖੀਏ ਇਸ ਤਰ੍ਹਾਂ ਨਹੀਂ ਉਹ ਮੇਰੇ ਖਿਆਲੋਂ ਸੌਟ ਆਊਟ ਹੋ ਗਿਆ 11 ਬੰਦਿਆਂ ਨੂੰ ਮੌਕਾ ਦਿੱਤਾ ਹੋਣ ਵਾਸਤੇ ਮੁੱਖ ਮੰਤਰੀ ਸਾਹਿਬ ਤਿਆਰ ਰਹਿੰਦੇ ਜੀ 24 ਘੰਟੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਇਹ ਵਿਲੱਖਣਤਾ ਹੈ ਕਿ ਅਸੀਂ ਗੱਲਬਾਤ ਤੋਂ ਨਹੀਂ ਭੱਜਦੇ ਜਿਹੜਾ ਵੀ ਬੰਦਾ ਸਾਨੂੰ ਮਿਲਣਾ ਚਾਹੁੰਦਾ ਅਸੀਂ ਈਜ਼ੀਲੀ ਅਵੇਲੇਬਲ ਹੋ ਜਾਂਦੇ ਹਾਂ ਤੋਂ ਇਸ ਵਾਸਤੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਹੈਗਾ ਉਹ ਮਸਲੇ ਹੱਲ ਕਰਦੇ ਨੇ ਕੋਈ ਵੱਡੀ ਗੱਲ ਨਹੀਂ